ਮੋਗਾ ਜ਼ਿਲ੍ਹੇ ਦੇ ਕਸਬਾ ਬੁੱਟਰ ਕਲਾਂ ਵਿਖੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਬਦਲਣ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਮਾਮਲਾ ਵਿਗੜ ਗਿਆ ਤੇ ਨੌਬਤ ਹੱਥੋਂ ਪਾਈ ਤੱਕ ਜਾ ਪਹੁੰਚੀ। ਝਗੜੇ ਤੋਂ ਬਾਅਦ ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ ਥਾਣਾ ਬੱਧਨੀ ਕਲਾਂ ਦੇ ਬਾਹਰ ਇਕੱਤਰ ਹੋ ਗਏ ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪਿੰਡ ਬੁੱਟਰ ਕਲਾਂ ਦੇ ਲਖਵਿੰਦਰ ਸਿੰਘ ਨੇ ਦੋਸ਼ ਲਗਾਏ ਕਿ ਪਿੰਡ ਦੇ ਪੰਚਾਇਤ ਮੈਂਬਰ ਸੇਵਕ ਸਿੰਘ ਅਤੇ ਉਸ ਦੇ ਸਾਥੀਆਂ ਨੇ ਬਾਹਰੋਂ ਕੁਝ ਗੁੰਡਾ ਅਨਸਰ ਬੁਲਾਏ ਸਨ, ਜਿਨ੍ਹਾਂ ਨੇ ਉਸ ਦੇ ਉੱਪਰ ਹਮਲਾ ਕਰ ਦਿੱਤਾ ਅਤੇ ਉਸ ਦੀ ਦਸਤਾਰ ਵੀ ਉਤਰ ਗਈ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪੂਰਨ ਸਿੰਘ ਨੇ ਮੀਡੀਆ ਜ਼ਰੀਏ ਇਨਸਾਫ ਦੀ ਮੰਗ ਕੀਤੀ। ਇਸ ਮਾਮਲੇ ਸੰਬੰਧੀ ਜਦੋਂ ਐਸਐਚਓ ਬੱਧਨੀ ਕਲਾਂ ਇੰਸਪੈਕਟਰ ਗੁਰਮੇਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਪੇਸ਼ਾ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਬੱਧਨੀ ਕਲਾਂ ਤੋਂ ਪ੍ਰਦੀਪ ਢਿੱਲੋਂ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਕੌਰ ਜੀ।
ਅਹ ਕਿਹੜਾ ਪਿੰਡ ਹੈ ਜੀ?
ਬੁੱਟਰ ਕਲਾਂ ਜੀ।
ਤੇ ਜਿਹੜਾ ਇਕੱਠ ਹੋਇਆ, ਕੀ ਮਾਮਲਾ ਕੀ ਹੈ?
ਇਹ ਸਾਡੇ ਗੁਰਦੁਆਰਾ ਸਾਹਿਬ ਦਾ ਮਾਮਲਾ ਹੈ ਜੀ। ਸਾਨੂੰ ਅਸੀਂ ਕਹਿੰਦੇ ਹਾਂ ਵੀ ਸਾਡੇ ਗੁਰਦੁਆਰਾ ਸਾਹਿਬ 'ਚ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਅੰਮ੍ਰਿਤਧਾਰੀ ਬੰਦੇ ਹੋਣੇ ਚਾਹੀਦੇ ਆ, ਗੁਰਸਿੱਖ ਹੋਣੇ ਚਾਹੀਦੇ ਆ।
ਕੀ ਇਨਸਾਫ, ਮਤਲਬ ਜਿਹੜੀ ਕਮੇਟੀ
ਵੀ ਸਾਨੂੰ ਕਹਿੰਦੇ ਵੀ ਇਹ ਕਹਿ- ਇਹ ਕਹਿ ਰਹੇ ਸੀ ਵੀ ਸਾਡੇ ਕਮੇਟੀ, ਉਹ ਕਹਿੰਦੀ ਸੀ ਕਮੇਟੀ ਬਦਲਣੀ, ਅਸੀਂ ਕਹਿੰਦੇ ਜਿਹੜੀ ਕਮੇਟੀ ਹੈਗੀ ਉਹ ਹੀ ਰੱਖੀ ਜਾਵੇ, ਵੀ ਗੁਰਸਿੱਖ ਹੋਣੇ ਚਾਹੀਦੇ ਕਮੇਟੀ ਵਿੱਚ ਬਸ।
ਹੂੰ ਜਿਹੜੀ ਹੁਣ ਕਮੇਟੀ ਹੈ ਉਹ ਗੁਰਸਿੱਖ ਹੈ?
ਇਹੀ। ਹਾਂ, ਇੱਕ ਜਿਹੜਾ ਇੱਕ ਇੱਕ ਗੁਰਸਿੱਖ ਹੈ, ਜਿਹੜਾ ਪ੍ਰਧਾਨ ਹੈ ਜੀ ਉਹ ਗੁਰਸਿੱਖ ਹੈ, ਦੂਜੇ ਵੀ ਨਹੀਂ ਹੈ ਨਹੀਂ। ਵੀ ਅਸੀਂ ਹਾਂਜੀ, ਜਿਹੜੇ ਅਸੀਂ ਜੱਟ ਸਾਡੇ ਗੁਰਸਿੱਖ ਹੈਗੇ ਉਹਨਾਂ ਦੀ ਕਮੇਟੀ ਬਣਾਈ ਜਾਵੇ, ਅਸੀਂ ਇਹੀ ਚਾਹੁੰਦੇ ਹਾਂ ਵੀਰ ਜੀ।
ਉਹ ਗੁਰਸਿੱਖ। ਹੁਣ ਜਿਹੜਾ ਇਹ ਮਾਮਲਾ ਥਾਣੇ ਪਹੁੰਚਿਆ ਹੈ, ਥਾਣੇ ਪਹੁੰਚਣ ਦਾ ਕੀ ਕਾਰਨ ਹੈ ਕਿ ਅਹ, ਕਿਉਂਕਿ ਮਾਮਲਾ ਗੁਰਦੁਆਰੇ 'ਚ ਬਹਿ ਕੇ ਵੀ ਨਜਿੱਠਿਆ ਜਾ ਸਕਦਾ, ਇਹ ਕੀ ਕਾਰਨ ਹੈ?
ਹਾਂਜੀ, ਇਹ ਵੀਰ ਜੀ ਸਾ ਵੀ ਹਾਂਜੀ ਵੀਰ ਜੀ, ਉੱਥੇ ਵੀ ਲ- ਲੜਾਈ ਹੋ ਗਈ ਸੀ ਜਿੱਥੇ ਪ੍ਰਧਾਨ ਸਾਹਿਬ ਜੀ ਸਾ ਹਿਸਾਬ ਕਿਤਾਬ ਦੇ ਰਹੇ ਸੀਗੇ ਉੱਥੇ ਬਸ ਗਾਹਾਂ ਗਣ।
ਕੌਣ ਸੀਗੇ ਬੰਦੇ ਦੂਜੇ, ਦੂਜੀ ਧਿਰ ਕੌਣ ਸੀਗੇ?
ਇਹ ਜ਼ਿਮੀਂਦਾਰਾਂ ਦੇ ਮੁੰਡੇ ਸੀਗੇ, ਕੁਝ ਮਜ਼੍ਹਬੀ ਸਿੱਖਾਂ ਦੇ ਮੁੰਡੇ ਸੀਗੇ।
ਤੁਸੀਂ ਨਾਂ ਜਾਣਦੇ ਹੋ ਕਿਸੇ ਦੇ?
ਨਹੀਂ ਜੀ, ਨਾਂ ਨਹੀਂ ਜਾਣਦੇ।
ਨਾਂ ਨਹੀਂ ਜਾਣਦੇ।
ਨਹੀਂ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਗੁਰਸਿੱਖ ਹੋਣੇ ਚਾਹੀਦੇ ਸਾਡੇ ਗੁਰਦੁਆਰਾ ਸਾਹਿਬ, ਬਸ ਇਹੀ ਮੰਗ ਕਰਦੇ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਪਰਮਾਨੰਦ ਸਿੰਘ ਜੀ।
ਪਰਮਾਨੰਦ, ਅਹ, ਜਿਹੜਾ ਇਹ ਗੁ- ਅਹ, ਬੁੱਟਰ ਕਲਾਂ ਦੇ ਵਿੱਚ ਗੁਰਦੁਆਰੇ ਦਾ ਮਸਲਾ ਹੋਇਆ ਤੇ ਇਹ ਅਸਲ 'ਚ ਕੀ ਕਹਾਣੀ ਹੈ?
ਹਾਂਜੀ, ਕਹਾਣੀ ਇਹ ਹੈ ਜੀ, ਗੁਰਦੁਆਰੇ ਦਾ ਤਾਂ ਨਾਂ ਨਾਂ ਬਦਨਾਮ ਕਰਦੇ ਪਏ ਐ। ਰੰਜਿਸ਼ ਤਾਂ ਵੋਟਾਂ ਦੀ ਹੈ ਸਾਰੀ। ਵੋਟਾਂ ਤੋਂ ਲੈ ਕੇ ਤਿੰਨ ਹਮਲੇ ਕਰ ਚੁੱਕੇ ਜੀ ਜਿਹੜੇ ਮੈਂਬਰ ਹੈ ਉਹ।
ਕੌਣ ਕਰਦਾ ਹਮਲੇ?
ਤਿੰਨ ਮੈਂਬਰ ਹੈ ਜੀ, ਇੱਕ ਸੇਵਕ ਸਿੰਘ, ਇੱਕ ਹੈਗਾ ਸਰਜੀਤ ਸਿੰਘ ਤੇ ਇੱਕ ਹੈਗਾ ਜੀ ਚੰਦ ਸਿੰਘ। ਇਹ ਉਹਨਾਂ ਦਾ ਕੋਈ ਲਿੰਕ ਨਹੀਂ ਗਾ ਗੁਰਦੁਆਰੇ ਦੀ ਕਮੇਟੀ ਨਾਲ। ਉਹ ਹਿਸਾਬ ਕਿਤਾਬ ਮੰਗਦੇ ਸੀ, ਫਿਰ ਵੀ ਉਹਨਾਂ ਨੂੰ ਹਿਸਾਬ ਕਿਤਾਬ ਦੇਣ ਨੂੰ ਰਾਜੀ ਹੋ ਗਿਆ ਗੁਰਦੁਆਰੇ ਦਾ ਪ੍ਰਧਾਨ। ਤੇ ਉਹਨਾਂ ਨੇ ਫਿਰ ਜਦੋਂ ਇੱਕ ਬੰਦਾ ਸੀਗਾ ਸੁਖਮੰਦਰ ਸਿੰਘ, ਉਹ ਖੜਾ ਜੀ, ਉਹ ਉਹਨਾਂ ਦੀ ਉਹਨੇ ਇੰਨੀ ਗੱਲ ਹੀ ਆਖਿਆ ਵੀ ਇਹਨੇ ਇੰਨੀ ਗੱਲ ਹੀ ਆਖਿਆ ਵੀ ਬੀੜੀ ਸਿਗਰਟ ਤੋਂ ਬਿਨਾ ਕੋਈ ਪ੍ਰਧਾਨ ਨਾ ਚੁਣਿਓ, ਵੀ ਆਪ ਦਾ ਪ੍ਰਧਾਨ ਬਣਾਉਣਾ ਦਾ ਤੁਸੀਂ ਗੁਰਸਿੱਖ ਚੁਣ ਲਓ। ਤੇ ਇਹਦੇ ਗਲ ਪੈ ਗਏ ਜੀ, ਇਹਨੂੰ ਕੁੱਟਿਆ ਮਾਰਿਆ, ਇਹਦੀ ਦਸਤਾਰ ਵੀ ਲਾਹੀ ਗਈ ਹੈ ਜੀ। ਸਾਡੀ ਇਹੀ ਮੰਗ ਹੈ ਜੀ, ਦਸਤਾਰ ਦਾ ਹਿਫਜ਼ ਮਿਲਣਾ ਚਾਹੀਦਾ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮੰਦਰ ਸਿੰਘ ਹੈ।
ਸੁਖਮੰਦਰ ਸਿੰਘ, ਤੁਹਾਡੇ ਨਾਲ ਜਿਹੜਾ ਝਗੜਾ ਹੋਇਆ?
ਹਾਂਜੀ, ਮੇਰੇ ਨਾਲ ਝਗੜਾ ਹੋਇਆ।
ਕਿਹਨੇ ਕੀਤਾ?
ਉਹ ਨਾਲ ਬੰਦੇ ਸੀਗੇ ਕੋਈ ਖੜੇ ਉੱਥੇ, ਉਹਨਾਂ ਦੇ ਲਿਆਂਦੇ।
ਕਿਹਨੇ ਲਿਆਂਦੇ ਸੀ?
ਪੰਚਾਇਤ ਮੈਂਬਰਾਂ ਨੇ ਜੀ।
ਅੱਛਾ, ਕੌਣ ਹੈ?
ਉਹਨਾਂ ਨੇ ਲੈ ਕੇ ਆਂਦੇ ਕੋਈ ਬੰਦੇ। ਉਹ ਜਦੋਂ ਕਰਨ ਲੱਗੇ ਵੀ ਕਹਿੰਦੇ ਵੀ ਅਸੀਂ ਆਹ ਪ੍ਰਧਾਨ ਹੋਰ ਚੁਣਨਾ।
ਹੂੰ।
ਮੈਂ ਤਾਂ ਇਹ ਗੱਲ ਕਹੀ ਉਹਨਾਂ ਨੂੰ ਵੀ ਜੇ ਪ੍ਰਧਾਨ ਤੁਸੀਂ ਹੋਰ ਚੁਣਨਾ ਤਾਂ ਕੋਈ ਗੁਰਸਿੱਖ ਹੋਵੇ ਉਹ ਚੁਣਿਓ, ਕੋਈ ਕੋਈ ਬੀੜੀ ਜਰਦਾ ਸਿਗਰਟ ਵਾਲਾ ਪ੍ਰਧਾਨ ਨਾ ਚੁਣਿਓ। ਇਹ ਇਹੀ ਗੱਲ ਕਹੀ ਤਾਂ ਉਹਨਾਂ ਨੇ ਮੈਨੂੰ ਉਹ ਕੁੱਟਮਾਰ ਕਰਨ ਲੱਗੇ ਮੇਰੇ ਨਾਲ, ਮੇਰੀ ਦਸਤਾਰ ਲਾਹੀ ਤੇ ਬੇਅਦਬੀ ਕੀਤੀ।
ਪੰਚਾਇਤ ਮੈਂਬਰ ਕੁੱਟਮਾਰ ਕਰਨ ਲੱਗੇ?
ਤੇ ਨਹੀਂ, ਹੋਰ ਬੰਦੇ ਜਿਹੜੇ ਸੱਦੇ ਸੀਗੇ ਉਹਨਾਂ ਨੇ,
ਉਹਨਾਂ ਦੇ ਬੰਦੇ ਸੱਦੇ ਸੀਗੇ ਜੀ।
ਬਾਹਰੋਂ ਬੰਦੇ ਸੱਦੇ?
ਬਾਹਰੋਂ ਬੰਦੇ ਸੱਦੇ ਸੀ ਉਹਨਾਂ ਨੇ।
ਅੱਛਾ, ਖੁਦ ਪੰਚਾਇਤ ਮੈਂਬਰ ਵੀ ਨਾਲ ਸੀ?
ਹਾਂ,
ਕੀ ਨਾਮ ਹੈ ਉਹਨਾਂ ਦੇ?
ਉਹਨਾਂ ਦੇ ਇੱਕ ਦਾ ਨਾਂ ਸੇਵਕ ਸਿੰਘ ਹੈ ਜੀ, ਇੱਕ ਦਾ ਨਾਂ ਸਰਜੀਤ ਸਿੰਘ ਤੇ ਇੱਕ ਦਾ ਨਾਂ ਚੰਦ ਸਿੰਘ, ਤੇ ਇੱਕ ਨੰਬਰਦਾਰ ਸੀਗਾ ਕਰਨੈਲ ਸਿੰਘ।
ਅੱਛਾ। ਹੂੰ। ਤੇ
ਕਰਨੈਲ।
ਤੁਹਾਡੇ ਦਸਤਾਰ ਵੀ ਉਤਾਰੀ ਗਈ?
ਹਾਂਜੀ, ਦਸਤਾਰ ਵੀ ਲਾਹੀ ਗਈ, ਮੇਰੇ ਕੇਸ ਕੀ ਵੀ ਲਾਹੀ ਤੇ ਮੇਰਾ ਕੰਘਾ ਵੀ ਲਾਹਿਆ।
ਅੱਛਾ,
ਬੇਅਦਬੀ ਹੋਈ ਹੈ ਜੀ ਕੇਸਾਂ ਦੀ।
ਬੇਅਦਬੀ ਹੋਈ ਮੇਰੇ ਕੇਸਾਂ ਦੀ।
ਕੋਈ ਉਸ ਸਮੇਂ ਦੀ ਕੋਈ ਸੀਸੀਟੀਵੀ ਵੀਡੀਓ ਜਾਂ ਕੋਈ ਫੁਟੇਜ ਹੈ
ਨਹੀਂ ਜੀ, ਉਹ ਉਹਨਾਂ ਨੇ
ਨਹੀਂ, ਕੋਈ ਕੋਈ
ਤੁਹਾਨੂੰ?
ਬੰਦ ਕਰਵਾਏ।
ਹੈ ਨਹੀਂ ਫੋਟੋ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੋ ਸਾਰੀ ਪੰਚਾਇਤ ਮੈਂਬਰ ਜੋ ਕਰਨਗੇ, ਸਾਰੀ ਸੰਗਤ ਜਿਹੜੀ ਕਰੂਗੀ, ਉਹੀ ਆਪਾਂ ਨੂੰ ਮੰਗ ਹੈ।
ਇਨਸਾਫ ਮਿਲਣਾ ਚਾਹੀਦਾ।
ਕਿਉਂ ਪ੍ਰਧਾਨ ਉਹਨਾਂ ਦੇ?
ਹਾਂਜੀ ਹਾਂ, ਮੈਂ ਸਪੂਰਨ ਸਿੰਘ।
ਤੇ ਕੀ ਮਸਲਾ ਹੈ ਜੀ?
ਮਸਲਾ ਇਹ ਹੈ ਜੀ, ਪਹਿਲਾਂ ਦਾ ਮੁੱਢ ਤੋਂ ਜਿਹੜਾ ਇਹ ਮੈਨੂੰ ਆਏ ਮੈਂਬਰ, ਇਹ ਕਹਿੰਦੇ ਵੀ ਜਿਹੜਾ ਅੰਮ੍ਰਿਤਪਾਲ ਆ ਮਹਿਰੋਂ ਵਾਲਾ, ਉਹਨੂੰ ਅਸੀਂ ਕੰਮ ਦੀ ਜ਼ਿੰਮੇਵਾਰੀ ਦੇਣੀ ਹੈ ਤੇ ਊਂ ਸੌਂਪਣਾ ਗੁਰੂ ਘਰ।
ਹੂੰ ਹੂੰ
ਤੇ ਅਸੀਂ ਕਿਹਾ ਵੀ ਇਹ ਗੱਲ ਨਹੀਂ ਹੋਣੀ, ਵੀ ਜੇ ਕੋਈ ਵਿਚਾਰ ਕਰਨੀ ਤਾਂ ਸੰਗਤ ਨਾਲ ਕਰਾਂਗੇ। ਜਿਹੜਾ ਗੁਰੂ ਘਰ ਹੈ ਇਹ ਸਾਰਾ ਸਾਡੇ ਨਗਰ ਨੇ ਬਣਾਇਆ, ਉਗਰਾਹੀਆਂ ਕਰ ਕਰਕੇ, ਪੈਸੇ ਇਕੱਠੇ ਕਰਕੇ। ਇਹਦੇ ਵਿੱਚ ਕਿਸੇ ਦਾ ਹੋਰ ਕੋਈ ਯੋਗਦਾਨ ਹੈ ਨਹੀਂ ਕਿਸੇ ਵੀ।
ਹੂੰ
ਹਾਂ, ਪਿੰਡ ਨੇ ਯੋਗਦਾਨ ਦਿੱਤਾ ਵਾ ਸਾਨੂੰ, ਉਹ ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹੂੰ
ਜਾਂ ਸਾਡੇ ਨਗਰ ਨੇ ਸੱਤ ਸੱਤ ਅੱਠ ਅੱਠ ਉਗਰਾਹੀਆਂ ਲਾਈਆਂ, ਪੱਗ ਮਗਰ ਅਸੀਂ ਪੰਜ ਸੌ ਰੁਪਈਆ ਇੱਕ ਦਾ ਲਾਇਆ ਵਾ, ਚਾਹੇ ਉਹ ਰਾਤ ਨੂੰ ਬੱਚਾ ਜੰਮ ਪਿਆ ਤਾਂ ਵੀ ਪੰਜ ਸੌ ਰੁਪਈਆ ਉਹਦਾ ਲਿਆ ਸੀ।
ਹੂੰ ਹੂੰ ਹੂੰ
ਤੇ ਫੇਰ ਅਸੀਂ ਇਹ ਕਹਿੰਦੇ ਵੀ ਗੁਰਦੁਆਰਾ ਚੱਲੀ ਜਾਂਦਾ ਵਧੀਆ, ਕੋਈ ਆਹਾ ਨਹੀਂ।
ਹੂੰ ਹੂੰ
ਫਿਰ ਇਹ ਕਹਿੰਦੇ ਵੀ ਆਪਾਂ ਅੰਮ੍ਰਿਤਪਾਲ ਨੂੰ ਬਹਾ ਦਈਏ, ਉਹ ਸੇਵਾ ਕਰੂਗਾ, ਨਾਲੇ ਇੱਥੇ ਪੈਸੇ ਲਾਊਗਾ ਫਲਾਨਾ। ਮੈਂ ਕਿਹਾ ਵੀ ਅਸੀਂ ਸੰਗਤ ਨੂੰ ਪਹਿਲਾਂ ਇਕੱਠੇ ਕਰਾਂਗੇ, ਫੇਰ ਤੁਹਾਨੂੰ ਕੋਈ ਫੈਸਲਾ ਕਰਾਂਗੇ।
ਹੂੰ ਹੂੰ
ਅਸੀਂ ਇੱਕ ਦਿਨ ਸੰਗਤ ਨੂੰ ਪੈਸੇ ਇਕੱਠੇ ਕੀਤਾ, ਉਹਦੇ ਨਾਲ ਵਿਚਾਰ ਕੀਤੀ ਸੰਗਤ ਨਾਲ।
ਹੂੰ
ਉਹਦੇ ਵਿੱਚ ਸਾਨੂੰ ਕਹਿੰਦੇ ਵੀ ਜੇ ਤੁਸੀਂ ਨਹੀਂ ਸਾਨੂੰ ਕੋਈ ਲਿਖ ਕੇ ਦੇਣਾ, ਜਾਂ ਸੰਗਤ ਨੂੰ ਪਹਿਲਾਂ ਤਾਂ ਕਹਿੰਦੇ ਵੀ ਕਿਉਂ ਤੁਸੀਂ ਇਕੱਠੇ ਕੀਤਾ।
ਹੂੰ ਹੂੰ
ਮੈਨੂੰ ਕਹਿੰਦੇ ਵੀ ਇੱਕ ਦੋ ਕਮੇਟੀ ਵਾਲੇ ਦੇ ਸਾਈਨ ਕਰਾ ਦੇ ਜਾਂ ਆਪ ਕਰ ਦੇ, ਤੂੰ ਮੋਹਰ ਲਾ ਕੇ ਤੇ ਚੱਲ ਦੇ ਦੇ। ਮੈਂ ਕਿਹਾ ਵੀ ਇਹ ਬਿਲਕੁਲ ਨਹੀਂ ਹੋਣਾ, ਇਹ ਸੰਗਤ ਦਾ ਗੁਰਦੁਆਰਾ ਸੰਗਤ ਨੇ ਪਾਇਆ, ਸੰਗਤ ਤੋਂ ਪ੍ਰਵਾਨਗੀ ਤੋਂ ਬਿਨਾਂ ਅਸੀਂ ਬਿਲਕੁਲ ਨਹੀਂ ਦੇਣਾ।
ਹੁਣ ਇਹ ਮਸਲਾ ਜਿਹੜਾ ਥਾਣੇ ਤੱਕ ਪਹੁੰਚਿਆ, ਇਹ ਕੀ ਕਾਰਨ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਥਾਣੇ ਜੀ ਇਹ ਕਮੇਟੀ ਬਦਲਣ ਨੂੰ ਆਂਦੇ ਸੀਗੇ, ਠੀਕ ਆ।
ਹੂੰ
ਉੱਥੇ ਕਮੇਟੀ ਦਾ ਚਲੋ ਆਪਾਂ ਵੀ ਹਿਸਾਬ ਕਿਤਾਬ ਸਾਡਾ ਵੀ ਫਰਜ਼ ਹੈ ਵੀ ਚੱਲ ਜਦੋਂ ਕਮੇਟੀ ਕੋਈ ਨਵੀਂ ਬਣਦੀ ਹੈ ਤਾਂ ਅਸੀਂ ਕਿਹਾ ਵੀ ਚਲੋ ਭਾਈ ਹਿਸਾਬ ਕਿਤਾਬ ਕਰ ਲਓ ਆਪਾਂ ਬਹਿ ਕੇ, ਤੇ ਕੋਈ ਨਹੀਂ।
ਹੂੰ ਹੂੰ
ਉੱਥੇ ਹੀ ਹਿਸਾਬ ਕਿਤਾਬ ਕਰ ਲਿਆ ਸਾਰਾ, ਬੈਠੇ ਸੀਗੇ ਸਾਰੇ, ਤੇ ਜਿਹੜੇ ਰਜਿਸਟਰ ਸੀ ਸਾਰੇ ਮੈਂ ਦਿਖਾਤੇ ਵੀ ਇੰਨਾ ਵਾਧਾ ਇੰਨਾ ਘਾਟਾ, ਇੰਨੇ ਇੱਧਰ ਚੱਲੇ ਇੰਨੇ ਆਹ ਚੱਲੇ ਆ, ਠੀਕ ਆ।
ਹੂੰ ਹੂੰ
ਇਹਨਾਂ ਨੇ ਪੱਚੀ ਤੀਹ ਮੁੰਡੇ ਬਾਹਰੋਂ ਬਦਮਾਸ਼ ਲਿਆਂਦੇ ਸੀਗੇ, ਉਹਨਾਂ ਕੋਲੇ ਡਾਂਗਾਂ ਸੋਟੀਆਂ ਸੀਗੀਆਂ।
ਹੂੰ ਹੂੰ
ਜਦੋਂ ਇਹ ਅਸੀਂ ਉੱਠਣ ਲੱਗੇ ਤੇ ਸਾਡੇ ਮੁੰਡਾ ਹੈਗਾ ਉਹ ਸੁਖਮੰਦਰ ਸਿੰਘ, ਉਹ ਅੰਮ੍ਰਿਤਧਾਰੀ ਬੰਦਾ ਹੈਗਾ ਤੇ ਕਮੇਟੀ ਮੈਂਬਰ ਆ ਉਹ।
ਹੂੰ ਹੂੰ
ਉਹਦੀ ਉਹਨੇ ਪੱਗ ਲਾਹ ਦੀ ਇੱਕ ਤਾਂ, ਤੇ ਇੱਕ ਉਹਦੇ ਲੱਤ ਡਾਂਗ ਮਾਰੀ, ਤੇ ਇੱਕ ਉਹਦੇ ਇੱਥੇ ਮਗਰ ਵੀ ਮਾਰਿਆ ਧੌਲ ਤੱਪਾ, ਉਹਨੂੰ ਲੰਮਾ ਸਿੱਟ ਲਿਆ ਤੇ ਲੱਤਾਂ ਨਾਲ ਵਾਲ ਵੀ ਫੜੇ ਆ, ਬੇਇੱਜ਼ਤੀ ਉਹਦੀ ਕੀਤੀ, ਦਾੜੀ ਵੀ ਖਿੱਚੀ ਆ।
ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਵੀ ਉਹਨਾਂ ਦੇ ਖਿਲਾਫ ਪਰਚਾ ਹੋਣਾ ਚਾਹੀਦਾ, ਜਿਹੜੇ ਮੈਂਬਰ ਆ ਤਿੰਨੇ ਤੇ ਦੋ ਤਿੰਨ ਉਹਨਾਂ ਦੀ ਨਾਲ ਹੋਰ ਵੀ ਆ, ਤੇ ਵੀਹ ਪੱਚੀ ਮੁੰਡੇ ਆ ਜਿਹੜੇ ਉਹ ਅਣਪਛਾਤੇ ਆ, ਉਹਨਾਂ ਦੇ ਵਰਖਲਾਫ ਕਾਰਵਾਈ ਹੋਣੀ ਚਾਹੀਦੀ ਆ।
ਹੂੰ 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 ਠੀਕ ਹੈ।
ਜੋ ਸੰਗਤ ਕਹੂਗੀ ਕਮੇਟੀ ਜੇ ਦਾ ਨਵੀਂ ਬਣਾਉਣੀ ਆ ਨਵੀਂ, ਹਾਂ ਬਦਲ ਵੀ ਸਕਦੇ ਆ ਜੇ, ਹਾਂ ਅਸੀਂ ਸਹਿਮਤ ਹਾਂ ਜੀ, ਸਾਡਾ ਕੋਈ ਆਹਾ ਨਹੀਂਗਾ, ਤੇ ਜੇ ਉਹ ਰੱਖਣੀ ਤਾਂ ਉਹ ਵੀ ਰੱਖ ਸਕਦੇ ਆ, ਸਾਨੂੰ ਕੋਈ ਆਹਾ ਨਹੀਂ।
ਜੇ ਸੰਗਤ ਕਹਿੰਦੀ ਹੈ ਵੀ ਕਮੇਟੀ ਬਦਲਣੀ ਹੈ ਤਾਂ ਤੁਸੀਂ ਇਸ ਨੂੰ ਸਹਿਮਤ ਹੋ? ਠੀਕ ਹੈ ਜੀ। ਜੀ।
ਅਸੀਂ ਸੰਗਤ ਦੇ ਨਾਲ ਹੁਣ ਵੀ ਆ, ਬਾਅਦ ਚ ਵੀ ਆ।
ਕਿੰਨੇ ਮੈਂਬਰੀ ਕਮੇਟੀ ਹੈ ਜੀ ਪਹਿਲਾਂ?
ਸਾਡੀ ਤਾਂ ਮੇਦਾ ਵੀ ਸੋਲਾਂ ਮੈਂਬਰੀ ਆ।
ਠੀਕ ਹੈ।
ਹਾਂ, ਅਸੀਂ ਪੰਦਰਾਂ ਗਿਆਰਾਂ ਵੀ ਆ, ਸੋਲਾਂ, ਜਿੰਨੇ ਮਰਜ਼ੀ ਹੋਣ, ਚੱਲ ਉਹਦੇ ਚ ਕੋਈ ਆਹ ਨਹੀਂ।
ਠੀਕ ਹੈ ਜੀ।